ਹੈਲੋ, ਹਾਂਜੀ, ਮੈਂ ਹੁਣੇ ਹੁਣੇ ਅਜੇ ਕੈਨੇਡਾ ਤੋਂ ਹੋਈ ਹਾਂ ਲੈਂਡ ਇੰਡੀਆ। ਉਹ ਮੇਰਾ ਵਿਆਹ ਹੋ ਗਿਆ ਇੰਡੀਆ ਦੇ ਵਿੱਚ। ਯਾ ਹੁਣ ਤੁਹਾਨੂੰ ਪਤਾ ਆ ਕਿ ਮੈਂ ਥੋੜ੍ਹੀ ਏਜਡ ਹੋ ਗਈ ਆ, ਵਕਾਲਤ ਕਰਦਿਆਂ ਮੇਰਾ ਸਟੱਡੀ ਦੇ ਵਿੱਚ ਟਾਈਮ ਲੰਘ ਗਿਆ ਵਿਆਹ ਦਾ, ਤੇ ਇੱਥੇ ਤੇ ਲੋਕੀ ਮੈਨੂੰ ਜੀਣ ਹੀ ਨਹੀਂ ਦਿੰਦੇ। ਇੱਕ ਮੇਰੀ ਸੱਸ ਹੈ, ਫਿਰ ਕੀ ਹੋ ਗਿਆ? ਫਿਰ ਕੀ ਹੋ ਗਿਆ? ਮੇਰੀ ਉਮਰ ਹਜੇ 52 ਆ। 52, it's not too much ਨਾ। ਹਾਂ, ਇਹ ਤਾਂ ਸੈਂਚੁਰੀ ਦੇ ਹਜੇ ਹਾਫ ਹੋਈ ਆ, ਹਜੇ ਤੇ 50 ਸਾਲ ਹੋਰ ਜੀਣਾ ਹੈ ਮੈਂ। ਹਾਂ, ਤੇ ਇੱਥੋਂ ਦੇ ਲੋਕ ਮੈਨੂੰ ਜੀਣ ਨਹੀਂ ਦਿੰਦੇ। ਮੇਰਾ ਮੂੰਹ ਵੇਖ ਕੇ ਜਿਹਨੇ 500 ਸ਼ਗਨ ਪਾਉਣਾ ਹੁੰਦਾ, ਉਹ 250 ਪਾ ਜਾਂਦਾ ਆ। ਕਿੰਨੇ ਤੇ ਵਈ ਵਈ। ਹਾਂ, I don't know why. ਯਾਰ, ਇੰਡੀਆ ਦੇ ਲੋਕ ਕਿਵੇਂ ਦੇ ਨੇ? ਮੈਚਿਓਰ ਬੰਦਾ ਕਿਆ ਵਿਆਹ ਨਹੀਂ ਕਰਵਾ ਸਕਦਾ? ਨਾਲੇ ਕੌਣ ਮੈਚਿਓਰ? ਹਜੇ ਤਾਂ ਮੈਂ ਜਵਾਨ ਆ, ਹਜੇ ਤਾਂ ਮੈਂ 50 ਸਾਲ ਦੀ, 52 ਸਾਲ ਦੀ ਹੋਈ ਆ। ਹਾਂ, ਹਾਏ ਹਾਏ, ਮੇਰੀ ਸੱਸ ਬੁੱਢੜੀ, ਮੈਂ ਹਜੇ ਜਵਾਨ, ਮੇਰੀ ਸੱਸ ਬੁੱਢੜੀ, ਆਪ ਹਜੇ ਲਾਲ ਰੰਗ ਦੀਆਂ ਸਲਵਾਰਾਂ ਪਾਉਂਦੀ ਆ, ਨਾਲ ਪਲਾਜ਼ੋ ਪਾਉਂਦੀ ਖੁੱਲੇ ਪੌਂਚੇ ਵਾਲੇ। ਹੈਂ, ਜੇ ਮੈਂ ਮਾੜੀ ਜਿਹੀ ਮੈਕਸੀ ਪਾ ਲਈ ਆ ਤੇ ਮੇਰੇ ਵੱਲ ਕੁਰ ਕੁਰ ਵੇਂਹਦੀ ਆ, ਬੁੱਢੀ ਘੋੜੀ ਲਾਲ ਲਗਾਮ। ਹਾਂ, ਮੇਰੀ ਕੁੜੀ ਚਿੜੀ ਨੂੰ ਗੱਲਾਂ ਕਰਦੀ ਆ। ਦੱਸ, ਹੁਣ ਮੈਂ ਕਿੱਥੇ ਚਲੇ ਜਾਵਾਂ? ਮੈਂ ਜੀਣਾ ਨਹੀਂ ਹੈ ਕਿਆ? ਹੁਣ ਮੈਂ ਤੁਹਾਨੂੰ ਪਤਾ 30-35 ਸਾਲ ਤੱਕ ਤੇ ਮੈਂ ਸਟੱਡੀ ਕੀਤੀ ਹੈ ਇੰਡੀਆ ਦੇ ਵਿੱਚ, ਵਕਾਲਤ ਕਰਦੀ ਮੈਨੂੰ ਟਾਈਮ ਹੋ ਗਿਆ। ਫਿਰ ਮੈਂ ਬਾਹਰ ਆ ਗਈ, ਬਾਹਰ ਆ ਕੇ ਮੈਂ ਤੁਹਾਨੂੰ ਪਤਾ ਥੋੜ੍ਹੀ ਜਿਹੀ ਅਧੇੜ ਹੋ ਗਈ। ਹਾਂ, ਅਧੇੜ ਹੋ ਗਈ ਤੇ ਇੱਥੇ ਆ ਕੇ ਫਿਰ ਮੈਂ ਤੇ ਬਿਲਕੁਲ ਹੀ ਅਧੇੜ ਹੋ ਗਈ। ਲੋਕਾਂ ਨੇ ਬਹੁਤ ਪਰੇਸ਼ਾਨ ਕੀਤਾ। ਵਿਆਹ ਤਾਂ ਮੈਂ ਕਰਾ ਲਿਆ ਹੈ, ਪਰ ਬਹੁਤ ਸੱਚੀ ਮੈਂ ਨਹੀਂ, ਇੱਕ ਦੋ ਦਿਨਾਂ ਦੇ ਵਿੱਚ ਮੇਰਾ ਜੀਣਾ ਹਰਾਮ ਹੋ ਗਿਆ ਆ। ਸ਼ਾਇਦ ਮੈਂ ਸੋਹਣੀ ਆ ਤੇ ਮੇਰੇ ਤੋਂ ਵੈਰ ਰੱਖਦੀ ਆ ਬੁੱਢੜੀ। ਕੰਪੀਟੀਸ਼ਨ ਕਰ ਰਹੀ ਹੈ ਇੱਥੇ ਮੇਰੇ ਨਾਲ। ਹਾਂ, ਪਤਾ ਨਹੀਂ ਇਹ ਲੋਕ ਆਪਣਾ ਮੁੰਡਾ ਭਾਵੇਂ, ਚੱਲ ਮੈਂ ਮੰਨਿਆ ਉਹ 25 ਸਾਲ ਦਾ ਆ, ਤੇ ਮੈਂ ਵੀ ਥੋੜੀ ਉਹਦੇ ਤੋਂ ਜ਼ਿਆਦਾ ਤਾਂ ਨਹੀਂ ਹੈਗੀ, ਸਿਰਫ 25-26 ਸਾਲ ਦਾ ਫਰਕ ਆ। ਫਿਰ ਪਹਿਲਾਂ PR ਹੋਣ ਵਾਸਤੇ ਮੇਰੇ ਨਾਲ ਵਿਆਹ ਕਿਉਂ ਕਰਵਾਇਆ? ਹੁਣ ਮੈਨੂੰ ਇੱਥੇ ਬੁੱਢੜੀ ਬੁੱਢੜੀ ਕਹਿੰਦੇ ਨੇ, ਮੈਨੂੰ ਕਿਸੇ ਵਿਆਹ ਸ਼ਾਦੀ ਨਹੀਂ ਖੜਦੇ। ਹਾਂ, ਹਾਏ, ਮੈਨੂੰ ਕਹਿ ਦਿੰਦੇ ਨੇ ਇਹਦੀ ਮਾਸੀ ਆ, ਮੁੰਡੇ ਦੀ ਮਾਸੀ ਬਣਾ ਦਿੰਦੇ ਨੇ ਮੈਨੂੰ। ਹਾਂਜੀ, ਮੈਂ ਤਾਂ ਵਾਪਸ ਆਣਾ ਚਾਹੁੰਦੀ ਹਾਂ। ਮੈਨੂੰ ਨਹੀਂ ਚਾਹੀਦੀਆਂ ਇੱਥੋਂ ਦੀਆਂ ਜਾਇਦਾਦਾਂ, ਮੈਨੂੰ ਇੱਜ਼ਤ ਚਾਹੀਦੀ ਆ। ਹਾਂ, ਆਪਣਾ ਮੁੰਡਾ ਪੱਕਾ ਕਰਵਾ ਕੇ ਹੁਣ ਮੈਨੂੰ ਇੱਥੇ ਬੇਇੱਜ਼ਤ ਕਰ ਦਿੱਤਾ ਇਹਨਾਂ ਲੋਕਾਂ ਨੇ। ਮੈਨੂੰ ਇੱਜ਼ਤ ਚਾਹੀਦੀ ਆ, ਮੈਨੂੰ ਵਾਪਸ ਲੈ ਜਾਓ। ਮੇਰੀ ਜ਼ਿੰਦਗੀ ਨਾਲ ਖਿਲਵਾੜ ਹੋ ਰਿਹਾ ਹੈ, ਮੇਰੀ ਮੈਚਿਓਰਿਟੀ ਨਹੀਂ, ਮੇਰੀ ਜਵਾਨੀ ਨਾਲ ਖਿਲਵਾੜ ਹੋ ਰਿਹਾ ਹੈ। ਮੈਨੂੰ ਲੈ ਜਾਓ ਵਾਪਸ, ਮੈਂ ਆ ਰਹੀ ਹਾਂ ਟਿਕਟ ਕਰਵਾ ਕੇ। ਯਾ।